ਹਾਂ ਸਰ, ਕਿਹੜਾ
ਸਰ, ਆ ਜਿਹੜਾ ਐਨਕਾਊਂਟਰ ਹੋਇਆ, ਕਿੱਥੇ ਹੋਇਆ ਤੇ ਕੀ ਮਾਮਲਾ ਪੂਰਾ?
ਅੱਜ ਜਲੰਧਰ ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਆ, ਇਹਦੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਾਲੜਾ ਟੀ ਪੁਆਇੰਟ ਮੋੜ ਹੈਗਾ, ਜਿਹੜੀ ਇੱਕ ਸੜਕ ਇੱਥੋਂ ਕਾਲੜਾ ਨੂੰ ਨਾਲ ਹੀ ਵਿਲੇਜ ਹੈ, ਇਹ ਪੁਲੀ ਦੇ ਉੱਪਰ ਜਿਹੜਾ ਆਪਾਂ ਇੱਥੇ ਖੜੇ ਹੈਗੇ ਆ, ਇੱਕ ਇੱਥੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ, ਆਦਮਪੁਰ ਤੋਂ ਮਹਿਟੀਆਣਾ ਰੋਡ ਵੱਜਦਾ ਹੈ ਕਾਲੜਾ ਪੁਲ। ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ, ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ, ਜਿਹਦੇ ਵਿੱਚ ਏਐਸ ਸਾਡੇ ਸਬ ਇੰਸਪੈਕਟਰ ਅਮਨਦੀਪ ਵਰਮਾ, ASC Parminder ਤੇ ਹੋਰ ਜਿਹੜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ ਹਾਜ਼ਰ ਸੀ। ਤਾਂ ਇੱਥੇ ਬੈਰੀਕੇਡਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ, ਇੱਕ ਜਿਹੜਾ ਵਹੀਕਲ ਹੈਗਾ ਇਹ ਮਹਿਟੀਆਣਾ ਸਾਈਡ ਤੋਂ ਜਿਹੜਾ ਹੈਗਾ ਕਰੀਬ 5:45 ਵਜੇ ਦੇ ਮਾਰਨਿੰਗ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੋਕਣ ਦਾ ਇਸ਼ਾਰਾ ਕੀਤਾ ਗਿਆ, ਬਟ ਉਹਨੇ ਰੋਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਜਿਹੜਾ ਬੈਰੀਕੇਡ ਪੁਲਿਸ ਵੱਲੋਂ ਲਾਇਆ ਗਿਆ ਸੀ, ਉਹਦੇ ਵਿੱਚ ਗੱਡੀ ਹਿੱਟ ਕੀਤੀ ਐਂਡ ਪਲੱਸ ਇੱਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ, ਉਹਦੇ ਵਿੱਚ ਉਹਦੀ ਗੱਡੀ ਹਿੱਟ ਹੋ ਜਾਂਦੀ ਹੈ ਸਸਪੈਕਟ ਦੀ। ਦਾ ਉਹ ਗੱਡੀ ਦੇ ਵਿੱਚੋਂ ਜੰਪ ਕਰਦਾ, ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦੇਣ ਦੀ ਨੀਅਤ ਨਾਲ ਫਾਇਰ ਕਰਦਾ। ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਨ ਕੀਤਾ ਗਿਆ ਸਰੈਂਡਰ ਕਰਨ ਵਾਸਤੇ, ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ ਬਜਾਏ ਇੱਕ ਪੁਲਿਸ ਪਾਰਟੀ ਦੇ ਉੱਪਰ ਦੁਬਾਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ। ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ, ਜਿਹੜੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੇ ਹੈਗੇ ਫਾਇਰ ਕੀਤਾ ਗਿਆ, ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ। ਜਿਹੜਾ ਸਸਪੈਕਟ ਹੈਗਾ ਇਹਦੇ ਵਿੱਚ ਜਿਹੜਾ ਅਸੀਂ ਇਹਨੇ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲ ਇਹ ਤੋਂ ਰਿਕਵਰ ਹੋਏ ਨੇ, 15 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ, ਤਾਂ ਇੱਕ ਜਿਹੜੀ ਹੈਗੀ ਹੈ ਗੱਡੀ ਚੋਰੀ ਦੀ, ਜਿਹੜੀ ਬੋਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ, ਉਹ ਚੋਰੀ ਦੀ ਅੰਬਾਲੇ ਤੋਂ ਚੋਰੀ ਕੀਤੀ ਹੋਈ ਆ, ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਹੈ। ਪਲੱਸ ਜਿਹੜਾ ਇੰਜਰਡ ਹੈਗਾ ਇਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ, ਅੱਗੇ ਇਹਨੂੰ ਜਿਹੜਾ ਹੈਗਾ ਜਲੰਧਰ ਰੈਫਰ ਕੀਤਾ ਜਾ ਰਿਹਾ।
ਸਰ, ਇੱਕ ਇਸ ਜਗ੍ਹਾ ਤੇ ਆਇਆ ਕੀ ਕਰਨ ਇਹਨੇ?
ਸਪਲਾਈ ਦੇਣ ਜਾਣੀ ਸੀ ਕਿਤੇ ਜੀ?
ਇਸ ਜਗ੍ਹਾ ਦੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ, ਹੁਣ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ, ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਕਿਹੜੀ ਗੈਂਗ ਨਾਲ ਜੁੜਿਆ ਹੋਇਆ ਤੇ ਕਿੰਨੇ ਕੁ ਮਾਮਲੇ ਦਰਜ?
ਇਹਦੇ ਕਰੀਬ ਜਿਹੜੇ ਪੁਰਾਣੇ ਮੁਕੱਦਮੇ ਅਸੀਂ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ, ਉਹਦੇ ਵਿੱਚ 19 ਮੁਕੱਦਮੇ ਇਹਦੇ ਤੇ ਦਰਜ ਹੋਣੇ ਪਾਏ ਗਏ ਨੇ। ਮੋਸਟਲੀ ਇਹਦੇ ਵਿੱਚ ਲੁੱਟਾਂ ਖੋਹਾਂ ਦੇ, ਚੋਰੀ ਦੇ, ਗੱਡੀਆਂ ਚੋਰੀ ਦੇ, ਆਰਮਜ਼ ਐਕਟ ਦੇ, ਅਸਲਾ ਐਕਟ ਦੇ, ਐਨਡੀਪੀਐਸ, ਇਹ ਸਾਰੇ ਜਿਹੜੇ ਮੁਕੱਦਮੇ, 363 66 ਦਾ, ਇੱਕ ਗੈਂਗ ਦੇ ਮੈਂਬਰ ਹੋਣ ਦਾ, ਕੋਈ ਵੱਡੀ ਵਾਰਦਾਤ ਜਿਵੇਂ ਡਾਕਾ ਮਾਰਨ ਦੀ ਤਿਆਰੀ ਕਰਦੇ ਦਾ, ਪ੍ਰੈਪਰੇਸ਼ਨ ਕੋਈ ਕਰਦੇ ਆ, ਉਹਦਾ 399, 402 ਦਾ, ਉਹ ਦੋ ਮੁਕੱਦਮੇ ਇਹਦੇ ਤੇ। ਇਸ ਤਰ੍ਹਾਂ ਸਾਰੇ ਹੀਨੀਅਸ ਕੇਸਿਸ ਇਹ ਤੇ ਰਜਿਸਟਰ ਹੋ ਰਹੇ।
ਸਰ, ਗੱਲ ਕਰੀਏ, ਇਸ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀ ਜਾਂ ਇੱਥੇ ਵੱਡੀ ਵਾਰਦਾਤ?
ਇਹ ਅੱਗੇ ਕਿੱਥੇ ਜਾ ਰਿਹਾ ਸੀ, ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹ ਤਾਂ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁੱਛਗਿੱਛ ਕੀਤੀ ਜਾਏਗੀ, ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾਣਗੇ।
ਰਿਕਵਰੀ ਕੋਈ ਦੱਸ।
ਰਿਕਵਰੀ ਦੋ ਪਿਸਟਲ ਹੈਗੇ ਆ, ਦੋ ਜਿਹੜੇ ਹੈਗੇ ਚਾਰ ਲਾਈਵ ਕਾਰਟ੍ਰਿਜ ਹੈਗੇ ਆ ਐਂਡ ਪਲੱਸ ਦੋ ਐਮਟੀ ਸ਼ੈੱਲ ਜਿਹੜੇ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਉਹ ਹੈਗੇ ਆ। ਜਿਹੜੇ ਦੋ ਪਿਸਟਲ ਹੈਗੇ, 32 ਬੋਰ ਦੇ ਪਿਸਟਲ 7.65 mm ਤੇ ਦੋ ਪਿਸਟਲ ਹੈਗੇ ਆ, 15 ਗ੍ਰਾਮ ਹੈਰੋਇਨ ਹੈਗੀ ਆ, ਇੱਕ ਜਿਹੜੀ ਗੱਡੀ ਬੋਲੈਰੋ ਜਿਹੜੀ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਗੱਡੀ।
ਕੋਈ ਮੁਲਾਜ਼ਮ ਤਾਂ ਨਹੀਂ ਘਾਇਲ ਹੋਇਆ ਇਹਦੇ 'ਚ?
ਨਹੀਂ, ਮੁਲਾਜ਼ਮ ਇੰਜਰਡ ਨਹੀਂ ਹੈਗਾ। ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕੇ ਨਾਲ ਇਹਨੇ ਹਿੱਟ ਕੀਤੀ ਆ, ਕਿਸ ਤਰੀਕੇ ਨਾਲ ਮੁਲਾਜ਼ਮ, ਕਿਉਂਕਿ ਟ੍ਰੇਨਿੰਗ ਹੁੰਦੀ ਹੈ, ਪ੍ਰੋਫੈਸ਼ਨਲ ਹੁੰਦੇ ਨੇ, ਉਹਨਾਂ ਨੇ ਵਾਰਨ ਕੀਤਾ ਬਟ ਇਹਨੇ ਨਹੀਂ ਰੁਕਿਆ।
ਚਲੋ ਲਾਈਵ ਹੈ।
ਤੇ ਉਸ ਦੇ ਵੱਲੋਂ ਜਿਹੜੀ ਹੈ ਪੁਲਿਸ ਦੇ ਉੱਤੇ ਜਿਹੜੀ ਹੈ ਗੋਲੀਆਂ ਚਲਾਈਆਂ ਜਾਂਦੀਆਂ ਤੇ ਜਵਾਬੀ ਕਾਰਵਾਈ ਕਿਹੜੀ ਹੈ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਇਹ ਦੋ ਫਾਇਰਿੰਗ ਜਿਹੜੀ ਪੁਲਿਸ ਉਸ ਦੇ ਉੱਤੇ ਕੀਤੀ ਜਾਂਦੀ ਹੈ ਤੇ ਦੋ ਫਾਇਰਿੰਗ।